ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵੇਰੇ ਸਵੇਰੇ 5 ਵਜੇ ਅੱਜ ਤਕਰੀਬਨ ਜੋ ਜੋ ਫੈਕਟਰੀਆਂ ਬੰਦ ਵੀ ਸੀਗੀਆਂ ਨਾ, ਅੱਜ 1-2 ਤਰੀਕ ਹੋ ਗਈ ਅੱਜ, ਹਾਂ ਸੋਮਵਾਰ ਅੱਜ। ਅੱਜ ਸਾਰੀਆਂ ਫੈਕਟਰੀਆਂ ਖੁੱਲ੍ਹ ਹੀ ਗਈਆਂ ਤਕਰੀਬਨ। ਅੱਜ ਹੈ ਨਹੀਂ ਕੋਈ ਵੀ ਜੇ ਇਹੋ ਜਿਹੀ ਫੈਕਟਰੀ ਜਿਹੜੀ ਇੱਥੇ ਨਾ ਖੁੱਲ੍ਹੂਗੀ। ਅੱਜ ਤਾਂ ਸਾਰੀਆਂ ਹੀ ਖੁੱਲ੍ਹ ਜਾਣੀਆਂ ਨੇ, ਕਿਉਂਕਿ ਅਗਸਤ 'ਚ ਛੁੱਟੀਆਂ ਚੱਲ ਰਹੀਆਂ ਸੀਗੀਆਂ ਨਾ ਗਰਮੀਆਂ ਦੀਆਂ, ਤਾਂ ਕਰਕੇ ਅੱਜ ਸਾਰੀਆਂ ਖੁੱਲ੍ਹ ਜਾਣੀਆਂ। ਹੁਣ ਟਾਈਮ ਵੀ ਬਦਲ ਜਾਣੇ ਆ। ਟਾਈਮ ਤਾਂ ਕਿਉਂਕਿ ਹੁਣ 5 ਵਜੇ ਆ, 5 ਵਜੇ ਜੁਲਾਈ, ਅਗਸਤ, ਜੁਲਾਈ ਦੇ ਵਿੱਚ 5 ਵਜੇ ਚਾਨਣਾ ਹੁੰਦਾ ਹੁੰਦਾ ਸੀ। ਆਹ ਦੇਖ ਲਓ ਹੁਣ ਕਿੰਨਾ ਹਨੇਰਾ ਵਾ। ਐਂ ਲੱਗਦਾ ਵਾ ਹਜੇ 5 ਵਜੇ ਵੀ ਜਿਵੇਂ 2-3 ਵਜੇ ਹੁੰਦੇ ਆ, ਹਨਾ। ਹਜੇ ਹੋਰ ਹਨੇਰਾ ਹੋਇਆ ਕਰਨਾ ਜ਼ਿਆਦਾ, ਯਾਨੀ ਕਿ ਚੰਗਾ 7 ਵਜੇ ਪੂਰਾ ਇੰਨਾ ਹਨੇਰਾ ਹੋਇਆ ਕਰੂਗਾ ਜਿੰਨਾ ਹੁਣ ਹਨੇਰਾ ਨਾ। 7:30 ਵਜੇ ਇੰਨਾ ਹਨੇਰਾ ਹੁੰਦਾ ਸਿਆਲਾਂ 'ਚ। 7:30, 8 ਵਜੇ ਤੱਕ ਐਂ ਹਨੇਰਾ ਰਹਿੰਦਾ ਵਾ ਚੰਗਾ, ਹਨੇਰਾ ਜਿਹਾ 8 ਵਜੇ ਤੱਕ। ਤਾਂ ਕਰਕੇ ਹੁਣ ਟਾਈਮ ਤਾਂ ਬਦਲੀ ਜਾਣੇ ਨੇ। ਕੋਈ ਨਹੀਂ ਹੈ ਸੜਕਾਂ 'ਤੇ। ਸ਼ਾਂਤੀ ਪਈ ਆ, ਕਿਉਂਕਿ ਤਕਰੀਬਨ ਛੁੱਟੀਆਂ ਤੋਂ ਬਾਅਦ ਜ਼ਿਆਦਾਤਰ ਫੈਕਟਰੀਆਂ ਦੇ ਟਾਈਮ ਬਦਲੀ ਜਾਂਦੇ ਨੇ। ਪਹਿਲਾਂ ਹੀ ਅਗਲੇ ਲਿਖ ਕੇ ਲਾ ਦਿੰਦੇ ਹੁੰਦੇ ਨੇ, ਭਾਈ ਛੁੱਟੀਆਂ ਤੋਂ ਬਾਅਦ ਆਪਾਂ ਇੰਨੇ ਵਜੇ ਲੱਗਾਂਗੇ, ਹੈ ਨਾ। ਅਸੀਂ ਪਹਿਲਾਂ ਦੇ ਹੀ ਖੁੱਲ੍ਹੇ ਹੋਏ, ਆਹ 31 ਅਗਸਤ ਤੋਂ ਪਹਿਲਾਂ ਦੇ ਹੀ ਖੁੱਲ੍ਹ ਗਏ ਸੀ। ਸਾਡੀ 21 ਤਰੀਕ ਨੂੰ ਖੁੱਲ੍ਹ ਗਈ ਸੀ ਫੈਕਟਰੀ, ਤਾਂ ਕਰਕੇ ਸਾਡੇ ਟਾਈਮ ਦਾ ਹਜੇ ਟਾਈਮ ਚੇਂਜ ਨਹੀਂ ਹੋਇਆ ਹੈਗਾ। ਹੁਣ ਹੋ ਜੂ ਬਸ ਅਗਲੇ ਹਫ਼ਤੇ ਤੱਕ। ਪਰ ਤਕਰੀਬਨ ਸਾਨੂੰ ਯਾਰ ਸਾਡਾ ਨਾ ਫੈਕਟਰੀ ਦਾ ਟਾਈਮ ਸਭ ਤੋਂ ਵਧੀਆ ਲੱਗਦਾ। 5, 6, 6:30, ਕੋਈ 7 ਵਜੇ ਵੀ ਘਰੇ ਆਉਂਦੇ ਨੇ, 7-8 ਵਜੇ ਵੀ। ਅਸੀਂ ਆਰਾਮ ਨਾਲ 8 ਘੰਟੇ ਕੰਮ ਕਰਕੇ 3 ਵਜੇ ਪੂਰੇ ਫ੍ਰੀ ਹੋ ਜਾਈਦਾ। 3 ਵਜੇ ਅਸੀਂ ਬਾਹਰ ਹੁੰਨੇ ਆਂ ਕੰਮ ਤੋਂ, ਹੈ ਨਾ। ਸਾਨੂੰ ਟਾਈਮ ਪੂਰਾ ਵਧੀਆ ਲੱਗਦਾ ਸੀ, ਸਾਨੂੰ ਆਦਤ ਜਿਹੀ ਪੈ ਗਈ ਆ। ਸਾਨੂੰ ਤਾਂ ਇਹ ਵੀ ਹੁੰਦਾ ਵੀ ਨਾ ਹੀ ਹੋਵੇ, ਆਰਾਮ ਨਾਲ 3:30, 4 ਵਜੇ ਨੂੰ ਘਰੇ ਹੋਈਦਾ, ਉਦੋਂ ਬਾਅਦ ਬੰਦਾ ਆਰਾਮ ਕਰ ਲੈਂਦਾ ਆ ਕੇ।
ਯਾਰ ਇੱਕ ਤਾਂ ਨਾ ਕਾਪੀਰਾਈਟ ਵਾਲਿਆਂ ਦਾ ਨਹੀਂ ਪਤਾ ਲੱਗਦਾ ਹੈਗਾ ਇਹਨਾਂ ਦਾ, ਚੈਨਲ ਵਾਲਿਆਂ ਦਾ। ਉਹ ਲਾਈਵ ਪ੍ਰੋਗਰਾਮ ਚੱਲ ਰਿਹਾ ਸੀ, ਲਾਈਵ ਪ੍ਰੋਗਰਾਮ ਦੀ ਮੈਂ ਵੀਡੀਓ ਬਣਾ ਲਈ, ਥੋੜ੍ਹੀ ਥੋੜ੍ਹੀ ਬਣਾਈ ਆ, ਨਾਲੇ ਕਿੰਨੀ ਕੁ 4, 5-5, 6-6 ਸਕਿੰਟ ਦੀ ਬਣਾਈ ਆ, ਉਹ ਤਾਂ ਵੀ ਉਹਨਾਂ ਨੇ ਕਾਪੀਰਾਈਟ ਦੇ ਤਾ। ਜੇ ਹੁਣ ਪੂਰਾ ਐਨ ਲੱਗਿਆ ਹੋਇਆ ਵੀ ਚੱਲ ਰੋਜ਼ ਵੀਡੀਓ ਪਾਉਣੀਆਂ ਨੇ, ਤੇ ਯੂਟਿਊਬ ਨਹੀਂ ਪਾਉਣ ਦਿੰਦਾ ਹੈਗਾ ਰੋਜ਼ ਵੀਡੀਓ। ਤੇ ਫਿਰ ਮੈਂ ਹੁਣ ਡਿਲੀਟ ਕਰਕੇ ਹਟਿਆ। ਮੈਂ ਇੱਕ ਦੀ ਵੀਡੀਓ ਸੁਣੀ ਸੀ, ਉਹ ਕਹਿੰਦੇ ਵੀ ਜੇ ਤੀਜੀ ਚੌਥੀ ਵਾਰੀ ਆ ਜਾਵੇ ਤਾਂ ਚੈਨਲ ਬੰਦ ਕਰ ਦਿੰਦੇ ਆ। ਮੈਂ ਕਿਹਾ ਮਸਾਂ ਤਾਂ ਵਧਣ ਲੱਗੇ ਨੇ, ਕਿਤੇ ਉਹੀ ਕੰਮ ਨਾ ਕਰ ਦੇਣ। ਫਿਰ ਉੱਥੇ ਕਿਹੜਾ ਮਿੰਨਤ ਕਰ ਹੋਣੀ ਆ ਵੀ ਬਾਈ ਯਾਰ ਐਂ ਨਾ ਕਰੋ, ਐਂ ਕਰ ਦਿਓ, ਅੱਗੇ ਦੀ ਨਹੀਂ ਕਰਦੇ। ਫਿਰ ਮੈਂ ਹੁਣ ਉਹ ਵੀਡੀਓ ਹੀ ਡਿਲੀਟ ਕਰਤੀ। ਫਿਰ ਦੇਖਦਾ ਹੁਣ ਉੱਥੇ ਜੇ ਵੀਡੀਓ ਪਾਊਂਗਾ ਤਾਂ ਮਿਊਜ਼ਿਕ ਲਾ ਕੇ ਪਾ ਦੂੰਗਾ, ਉਹ ਆਵਾਜ਼ ਬੰਦ ਕਰਕੇ ਉਹ ਗਾਣੇ ਵਾਲੀ। ਦੇਖਦੇ ਆਂ ਬਾਕੀ ਹੁਣ ਫਿਰ। ਕੰਮ ਛੱਡ ਕੇ ਚੱਲੇ ਸੀ ਘਰ ਨੂੰ, ਕੰਮ ਸੀ ਅੱਜ ਘੱਟ ਸਾਡੇ। ਭਾਈ ਛਤਰੀ ਬਹੁਤ ਬੜੀ ਆ ਇਹ, ਜਿਹੜੀ ਪਰਸੋਂ ਨਵੀਂ ਲਿੱਤੀ ਆ ਨਾ, ਬਹੁਤ ਬੜੀ ਆ, ਹੈਵੀ ਗੋਲ ਜਿਹੀ ਆ। ਮੈਂ ਇਹਦਾ ਉਦਘਾਟਨ ਕਰੀਏ, ਮੀਂਹ ਆ ਗਿਆ। ਆਹ ਦੇਖੋ ਬੱਦਲ ਘੋਰਦਾ, ਦੇਖੋ ਮੌਸਮ ਪੂਰਾ ਵਧੀਆ ਹੋਇਆ ਹੋਇਆ ਵਾ। ਅਜੇ ਉਹੀ ਕਹਿੰਦੇ ਵੀ ਜਿਹੜੇ ਗਰਜਦੇ ਆ ਬਰਸਦੇ ਨਹੀਂ। ਆਹ ਬਿਜਲੀ ਲਸ਼ਕਦੀ ਆ, ਘੋਰਦਾ ਵਾ ਤੇ ਇੰਨਾ ਜ਼ਿਆਦਾ ਨਹੀਂ ਪੈ ਰਿਹਾ। ਆਹ ਤੁਹਾਨੂੰ ਪਤਾ ਆਵਾਜ਼ ਜਿਹੀ ਆਉਂਦੀ ਹੋਣੀ ਆ, ਬਸ ਇੰਨਾ ਕੁ ਪੈ ਰਿਹਾ। ਪਹਿਲਾਂ ਥੋੜ੍ਹੀ ਜਿਹੀ ਲਾ ਗਿਆ ਝੁੱਟੀ ਜਿਹੀ ਤੇਜ਼। ਛਤਰੀ ਉਹ ਵੀ ਨਰੋਈ ਆ ਯਾਰ, ਨਹੀਂ ਤਾਂ ਜਿਹੜੀਆਂ ਉਹ ਛੋਟੀਆਂ ਜਿਹੀਆਂ ਹੁੰਦੀਆਂ ਟੇਢੀਆਂ ਹੀ ਹੋ ਜਾਂਦੀਆਂ ਨੇ ਮਗਰ ਨੂੰ। ਮੈਂ ਦੋ ਪਹਿਲਾਂ ਲਿੱਤੀਆਂ, ਦੋ ਉਹ ਛੋਟੀਆਂ ਜਿਹੀਆਂ ਵੀ ਜਿਹੜੀਆਂ ਬੰਦੇ ਦੇ ਬੈਗ 'ਚ ਰਹਿਣ, ਮਗਰ ਨੂੰ ਹੀ ਟੇਢੀਆਂ ਹੋ ਜਾਂਦੀਆਂ ਨੇ। ਤਾਂ ਕਰਕੇ ਹੁਣ ਫਿਰ ਬੜੀ ਹੋਈ ਲੈ ਲਈ ਆ। ਨਾਲੇ ਇੱਕ ਬਚਾਈ ਰੱਖਦੀ, ਆਲੇ ਦੁਆਲੇ ਪੈਂਦਾ ਨਹੀਂ ਕਣੀਆਂ ਕਿਤੇ। ਬੱਦਲ ਪੂਰਾ ਜ਼ੋਰਾਂ ਤੇ ਘੋਰਨ ਲੱਗਿਆ ਹੋਇਆ, ਮੀਂਹ ਪਈ ਜਾਂਦਾ ਹਲਕਾ ਹਲਕਾ ਜਿਹਾ, ਦੇਖੋ ਵਾ ਇੰਨਾ ਕੁ ਪੈਂਦਾ ਏ। ਹਵਾ ਖਾਸੀ ਚੱਲਦੀ ਆ।
ਇਹਨੇ ਕਰ ਦੇਣੀ ਆ ਹੁਣ ਸਵੇਰ ਵੇਲੇ ਠੰਡ। ਆ ਪਿੱਛੇ ਜੇ ਮੀਂਹ ਪੈ ਕੇ ਹਟਿਆ, ਸਵੇਰ ਵੇਲੇ ਹਲਕੀਆਂ ਹਲਕੀਆਂ ਜਿਹੀਆਂ ਜਾਕਟਾਂ ਪੈਣ ਲੱਗ ਗਈਆਂ ਸੀਗੀਆਂ, ਪੂਰੀਆਂ ਬਾਂਹ ਦੀਆਂ ਟੀ-ਸ਼ਰਟਾਂ ਜਿਹੀਆਂ ਸਵੇਰੇ ਸਵੇਰੇ ਪਾਉਣੀਆਂ ਪੈ ਗਈਆਂ ਸੀਗੀਆਂ। ਮੈਂ ਏਜੰਸੀ ਲੱਭਦਾ ਫਿਰਦਾ ਸੀ, ਮੈਨੂੰ ਏਜੰਸੀ ਵੀ ਨਹੀਂ ਲੱਭੀ ਇੱਥੇ ਇੱਕ। ਗੈਸ ਗੂਸ ਵਾਲੀ ਆ ਏਜੰਸੀ ਉਹ, ਜਿਹੜੇ ਆ ਗੈਸ ਬਿਜਲੀ ਦੇ ਬਿੱਲ ਆਉਂਦੇ ਆ, ਉਹਨਾਂ ਦੀ ਏਜੰਸੀ ਆ। ਪਤਾ ਨਹੀਂ ਕਿੱਥੇ ਹੋਊਗੀ ਉਹ, ਦੇਖਦਾ ਇੱਥੇ ਕਿਸੇ ਮੁੰਡੇ ਤੋਂ ਪੁੱਛਦਾ, ਦੁਕਾਨ ਵਾਲੇ ਤੋਂ। ਇਹ ਏਜੰਸੀ ਹੈ ਹੀ ਨਹੀਂ ਹੈ ਯਾਰ ਇਹ। ਜਦੋਂ ਮੈਂ ਘਰ ਲਿੱਤਾ ਸੀ, ਉਹ ਮਾਲਕ ਨੇ ਨਾ ਔਨਲਾਈਨ ਹੀ ਇਹ ਕੀ ਕਹਿੰਦੇ ਹੁੰਦੇ ਆਪਾਂ ਅੰਗਰੇਜ਼ੀ, ਔਨਲਾਈਨ ਹੀ ਯਾਨੀ ਕਿ ਦਮਾਂਦਾ ਕਰਕੇ ਇਹ ਖੁਲ੍ਹਵਾਏ ਹੋਏ ਨੇ ਉਹਨੇ ਗੈਸ ਤੇ ਬਿਜਲੀ ਦੇ, ਹੈ ਨਾ। ਇਹਦਾ ਦੂਰ ਆ ਦਫ਼ਤਰ ਇੱਥੋਂ, ਹੋਣਾ 100 ਕਿਲੋਮੀਟਰ ਤੇ, ਹੋਰ ਜ਼ਿਲ੍ਹੇ 'ਚ ਪੈ ਜਾਂਦਾ। ਤੇ ਹੁਣ ਦੇਖਦੇ ਆ ਕਿਸੇ ਦਿਨ ਟਾਈਮ ਕੱਢ ਕੇ ਉੱਥੇ ਜਾ ਕੇ ਚੇਂਜ ਕਰਾਉਣਾ ਪੈਣਾ, ਮੈਂ ਆਪਦੇ ਨਾਂ 'ਤੇ ਕਰਾਉਣਾ ਪੈਣਾ। ਤਾਂ ਨਹੀਂ ਲੱਭਿਆ ਹੈਗਾ ਹੁਣ। ਬਾਕੀ ਮੀਂਹ ਪਈ ਜਾਂਦਾ ਔਰ ਬੱਦਲ ਗੜਕਦਾ ਵੀ ਆ। ਵੀਰ ਬਣ ਕੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਜਾਣੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ। ਠੀਕ ਆ ਜੀ, ਇੱਕ ਵਾਰੀ ਫੇਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।